ਜੋ ਬੋਲੇ ਸੋ ਨਿਰਭੈ। ਅੱਜ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਮੁਕੇਰੀਆਂ, ਤਲਵਾੜਾ ਔਰ ਅੱਜ ਇਲਾਕੇ ਦੇ ਵਿੱਚ ਸਾਰੇ ਏਰੀਏ ਵਿੱਚ ਘੁੰਮਦੇ ਆ ਲੰਗਰ ਲੈ ਕੇ, ਔਰ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਵਿੱਚ ਲੰਗਰ ਜਿਹੜਾ ਵੰਡਿਆ ਜਾ ਰਿਹਾ ਆ, ਉਹ ਡੇਰਾ ਸੱਚਖੰਡ ਬੱਲਾ ਕੀ ਕਹਿਣ ਦੀਆਂ ਗੱਲਾਂ ਸੰਤਾਂ ਮਹਾਂਪੁਰਸ਼ਾਂ ਵੱਲੋਂ ਜੋ ਗੱਡੀ ਭੇਜੀ ਗਈ ਆ, ਔਰ ਜਿਹੜਾ ਉਪਰਾਲਾ ਸੰਤਾਂ ਵੱਲੋਂ ਕੀਤਾ ਗਿਆ ਆ ਕਿ ਸਾਰੇ ਸਰਬੱਤ ਦੇ ਭਲੇ ਲਈ ਉਹੋ ਜਿਹਾ ਉਪਰਾਲਾ ਕੀਤਾ ਗਿਆ ਹੈ। ਕੋਈ ਜਾਤ ਪਾਤ ਤੋਂ ਉੱਪਰ ਉੱਠ ਕੇ ਇਹ ਜਿਹੜਾ ਸੰਤਾਂ ਮਹਾਂਪੁਰਸ਼ਾਂ ਵੱਲੋਂ, ਸੰਗਤ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਬਹੁਤ ਬਹੁਤ ਧੰਨਵਾਦ ਕਰਦੇ ਡੇਰਾ ਸੱਚਖੰਡ ਬੱਲਾ ਕੀ ਕਹਿਣ ਦੀਆਂ ਗੱਲਾਂ। ਔਰ ਸੇਵਾਦਾਰ ਟੀਮ ਇੱਥੇ ਪਹੁੰਚੀ ਆ, ਸੇਵਾਦਾਰਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਆ, ਜੋ ਇਦਾਂ ਦੇ ਮੀਂਹ ਦੇ ਵਿੱਚ ਲੋਕੀ ਘਰਾਂ ਚੋਂ ਨਹੀਂ ਨਿਕਲਦੇ ਔਰ ਸੇਵਾਦਾਰ ਜਿਹੜੀ ਸੇਵਾ ਕਰਨ ਆਏ ਹੋਏ ਆ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ।
ਗੁਰੂ ਰਵਿਦਾਸ ਮਹਾਰਾਜ ਕੀ ਜੈ।